ਸਤਿ ਸ੍ਰੀ ਅਕਾਲ ਜੀ ਦਰਸ਼ਕੋ, ਅੱਜ ਕੱਲ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਘੁੰਮ ਰਹੀ ਹੈ। ਪਿਛਲੇ ਦਿਨੀ ਮਲੇਰਕੋਟਲਾ ਦੇ ਨਜ਼ਦੀਕ ਇੱਕ ਪਿੰਡ ਹੈ, ਪਿੰਡ ਦਾ ਨਾਮ ਹੈ ਕਲਿਆਣ। ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਮੁਸਲਮਾਨ ਵੀਰਾਂ ਦੇ ਰੋਜ਼ੇ ਚੱਲ ਰਹੇ ਨੇ, ਉਹਨਾਂ ਰੋਜ਼ਿਆਂ ਦੀ ਜਿਹੜੀ iftarparty ਹੈ, ਉਹ ਰੋਜ਼ੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਖੁਲਵਾਏ ਗਏ ਨੇ। ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਪ੍ਰਤੀਕਿਰਿਆਵਾਂ ਨੇ ਉਹ ਆ ਰਹੀਆਂ ਨੇ। ਕੋਈ ਇਹਨੂੰ ਚੰਗਾ ਕਹਿ ਰਿਹਾ, ਕੋਈ ਇਹਨੂੰ ਮਾੜਾ ਕਹਿ ਰਿਹਾ, ਤੇ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹ ਇਸ ਨੂੰ ਭਾਈਚਾਰਕ ਸਾਂਝ ਦਾ ਨਾਮ ਦੇ ਰਹੇ ਹੈ। ਇਹ ਕਿੰਨਾ ਕੁ ਸਹੀ ਹੈ, ਇਹ ਕਿੰਨਾ ਕੁ ਗਲਤ ਹੈ, ਭਾਈਚਾਰਕ ਸਾਂਝ ਕਿੱਦਾਂ ਕਾਇਮ ਰਹਿਣੀ ਚਾਹੀਦੀ ਹੈ, ਇਹ ਸਾਰੀਆਂ ਗੱਲਾਂ ਦੇ ਉੱਤੇ ਅੱਜ ਆਪਾਂ ਕਰਨੀ ਹੈ ਚਰਚਾ। ਮੈਂ ਆ Sukhveer Singh Chaina। ਸੋ ਇਹ ਚਲਦੀ ਚਲਦੀ ਵੀਡੀਓ ਕਰ ਦਿਓ ਸ਼ੇਅਰ, ਔਰ ਜਿੰਨੇ ਤੁਸੀਂ ਕਮੈਂਟ ਕਰਨ ਵਾਲੇ ਵੀਰ ਹੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਪੂਰੀ ਗੱਲ ਪੂਰੀ ਵੀਡੀਓ ਸੁਣਨ ਤੋਂ ਬਿਨਾਂ ਕਿਸੇ ਤਰ੍ਹਾਂ ਦਾ ਵੀ ਕੋਈ ਨਿਰਣਾ ਲੈ ਕੇ ਗਲਤ ਕਮੈਂਟ ਨਹੀਂ ਕਰਨਾ। ਪਹਿਲਾਂ ਸੁਣ ਲਓ ਜੇ ਪੂਰੀ ਗੱਲ। ਸੋ ਆਓ ਆਪਾਂ ਕਰਦੇ ਹਾਂ ਵਿਚਾਰ ਚਰਚਾ ਇਸ ਗੱਲ ਦੇ ਉੱਤੇ ਕਿ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਰੋਜ਼ੇ ਖਲਵਾਉਣੇ ਜਾਂ iftarparty ਕਰਨੀ ਇਹ ਕਿੰਨੀ ਕੁ ਸਹੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਅੰਦਰ ਜਦੋਂ ਗੱਲ ਰੋਜ਼ਿਆਂ ਦੀ ਕੀਤੀ ਗਈ, ਕਿਉਂਕਿ ਪਹਿਲਾਂ ਆਪਾਂ ਗੁਰਬਾਣੀ ਦੀ ਗੱਲ ਕਰਾਂਗੇ, ਸਿੱਖ ਸਿਧਾਂਤ ਦੀ ਗੱਲ ਕਰਾਂਗੇ, ਫਿਰ ਰਹਿਤ ਮਰਿਆਦਾ ਦੀ ਗੱਲ ਕਰਾਂਗੇ, ਤੇ ਫਿਰ ਆਪਾਂ ਆਵਾਂਗੇ ਭਾਈਚਾਰਕ ਸਾਂਝ ਕਿਵੇਂ ਕਾਇਮ ਰੱਖਣੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਜ਼ਿਕਰ ਆਇਆ, ਜਿੱਥੇ ਜ਼ਿਕਰ ਵਰਤ ਦਾ ਆਇਆ ਉੱਥੇ ਜ਼ਿਕਰ ਰੋਜ਼ੇ ਦਾ ਵੀ ਆਇਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਅੰਦਰ ਜਦੋਂ ਗੱਲ ਵਰਤ ਦੀ ਕੀਤੀ ਗਈ, ਛੋਡੈ ਅੰਨ ਕਰੈ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਇਹ ਇਹ ਪੰਕਤੀਆਂ ਸਾਨੂੰ ਸਾਰਿਆਂ ਨੂੰ ਯਾਦ ਨੇ ਵੀ ਗੁਰੂ ਪਾਤਸ਼ਾਹ ਜੀ ਨੇ ਜਿਹੜੀ ਵਰਤ ਦੀ ਗੱਲ ਕੀਤੀ ਤੇ ਆਹ ਜਿਹੜਾ ਫੈਸਲਾ ਸੀ ਬਾਣੀ ਚ ਸੁਣਾਇਆ। ਪਰ ਜਿਵੇਂ ਹਿੰਦੂ ਵੀਰ ਵਰਤ ਰੱਖਦੇ ਨੇ, ਸੇਮ ਉਸੇ ਤਰੀਕੇ ਨਾਲ ਜਿਹੜੇ ਮੁਸਲਮਾਨ ਵੀਰ ਨੇ ਉਹ ਰੋਜ਼ੇ ਰੱਖਦੇ ਨੇ। ਸੇਮ ਪ੍ਰੋਸੀਜਰ ਹੈ ਵੀ ਜਿਹੜਾ ਭੋਜਨ ਹੈ ਉਹ ਸੂਰਜ ਚੜ੍ਹਨ ਤੋਂ ਬਾਅਦ ਤੇ ਰਾਤ ਨੂੰ ਸੂਰਜ ਛਿਪਣ ਤੋਂ ਪਹਿਲਾਂ ਬਿਲਕੁਲ ਨਹੀਂ ਖਾਣਾ। ਸੋ ਜਦੋਂ ਅਸੀਂ ਵਰਤ ਦੀ ਗੱਲ ਕਰਦੇ ਹਾਂ, ਉਦੋਂ ਤਾਂ ਸਾਨੂੰ ਇਹ ਪੰਕਤੀਆਂ ਯਾਦ ਹੋ ਜਾਂਦੀਆਂ ਨੇ ਵੀ ਬਾਣੀ ਨੇ ਇਹ ਕਿਹਾ ਜੀ, ਛੋਡੈ ਅੰਨ ਕਰੈ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ।
ਪਰ ਅਸੀਂ ਰੋਜ਼ਿਆਂ ਦੀ ਬਾਬਤ ਜਿਹੜੇ ਬਚਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਹੇ ਜਾਂ ਜਿਹੜੇ ਬਚਨ ਬਾਬਾ ਕਬੀਰ ਸਾਹਿਬ ਜੀ ਨੇ ਕਹੇ, ਉਹ ਬਚਨ ਸਾਨੂੰ ਯਾਦ ਨਹੀਂ, ਉਹ ਬਚਨ ਅਸੀਂ ਚੇਤੇ ਵੀ ਨਹੀਂ ਕਰਦੇ। ਜਦੋਂ ਰੋਜ਼ਿਆਂ ਦੀ ਗੱਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਆਈ ਵੀ ਰੋਜ਼ ਜਿਹੜੀ ਚੀਜ਼ ਨੂੰ ਗੁਰੂ ਦਰਬਾਰ ਦੇ ਅੰਦਰ ਮਨਾਇਆ ਜਾ ਰਿਹਾ ਹੈ, ਕਿ ਗੁਰੂ ਨਾਨਕ ਦਾ ਘਰ ਉਸ ਨੂੰ ਮਾਨਤਾ ਦਿੰਦਾ ਹੈ? ਤੇ ਬਾਣੀ ਦੇ ਵਿੱਚੋਂ ਜਵਾਬ ਮਿਲੇਗਾ ਵੀ ਨਹੀਂ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਵਰਤ ਨੂੰ ਪਖੰਡ ਕਿਹਾ, ਉੱਥੇ ਬਾਬਾ ਕਬੀਰ ਸਾਹਿਬ ਜੀ ਦੀ ਬਾਣੀ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਰੋਜ਼ਿਆਂ ਨੂੰ ਵੀ ਪਖੰਡ ਤੇ ਝੱਖ ਮਾਰਨ ਕਿਹਾ ਗਿਆ। ਜਦੋਂ ਅਸੀਂ ਚਾਰ ਸੌ ਤਿਰਾਸੀ ਅੰਗ ਆਸਾ ਰਾਗ ਦੇ ਅੰਦਰ ਬਾਬਾ ਕਬੀਰ ਸਾਹਿਬ ਦਾ ਬਚਨ ਪੜ੍ਹਦੇ ਹਾਂ ਕਿ ਰੋਜ਼ਾ ਧਰੈ ਮਨਾਵੈ ਅੱਲਾਹ, ਸਵਾਦਤ ਜੀ ਸੰਘਾਰੈ, ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕੋ ਝੱਖ ਮਾਰੈ। ਇਹ ਕਬੀਰ ਸਾਹਿਬ ਦੇ ਸ਼ਬਦ ਨੇ, ਥੋੜੇ ਇਹਦੇ ਅਰਥ ਸਮਝੋ। ਰੋਜ਼ਾ ਧਰੈ ਮਨਾਵੈ ਅੱਲਾਹ, ਕਬੀਰ ਸਾਹਿਬ ਕਹਿੰਦੇ ਮੁਸਲਮਾਨ ਹੈ, ਰੋਜ਼ਾ ਰੱਖਦਾ ਹੈ ਤੇ ਮਨ ਵਿੱਚ ਕੀ ਆ ਵੀ ਅੱਲਾਹ ਮੰਨ ਜਾਏ, ਖੁਸ਼ ਹੋ ਜਾਏਗਾ। ਸਵਾਦਤ ਜੀ ਸੰਘਾਰੈ, ਇੱਕ ਪਾਸੇ ਤਾਂ ਰੋਟੀ ਵੀ ਛੱਡ ਦਿੰਦਾ ਹੈ, ਕਾਹਦੇ ਲਈ? ਵੀ ਖੁਦਾ ਖੁਸ਼ ਹੋ ਜਾਏਗਾ। ਦੂਜੇ ਪਾਸੇ ਜੋ ਈਦ ਉਲ ਬਕਰੀਦ ਆਉਂਦੀ ਹੈ, ਜਦੋਂ ਈਦ ਉਲ ਜੁਹਾ, ਜਿਹਨੂੰ ਈਦ ਉਲ ਜੁਹਾ ਵੀ ਕਿਹਾ ਜਾਂਦਾ ਹੈ, ਜੁਹਾ ਦਾ ਅਰਥ ਹੁੰਦਾ ਜ਼ਿਬਾ ਕਰਨਾ ਤੇ ਬਕਰੀਦ ਦਾ ਅਰਥ ਹੁੰਦਾ ਜਿਹੜਾ ਵੱਡੇ ਬੱਕਰ, ਬੱਕਰ ਤੋਂ ਬਣਿਆ ਬਕਰੀਦ ਸ਼ਬਦ, ਬੱਕਰ ਦਾ ਅਰਥ ਹੁੰਦਾ ਵੱਡਾ ਜਾਨਵਰ ਜ਼ਿਬਾ ਕਰਨਾ। ਜਦੋਂ ਉਹ ਈਦ ਉਲ ਬਕਰੀਦ ਆਉਂਦੀ ਹੈ, ਉਦੋਂ ਉਹ ਜੀਵਾਂ ਨੂੰ ਮਾਰ ਕੇ ਉਹ ਕੁਰਬਾਨੀ ਦਿੰਦੇ ਨੇ, ਕੁਰਬਾਨੀ ਦੇ ਨਾਮ ਦੇ ਉੱਪਰ ਜੀਵਾਂ ਦਾ ਘਾਤ ਕਰਦੇ ਨੇ ਮੁਸਲਮਾਨ। ਕਬੀਰ ਸਾਹਿਬ ਕਹਿੰਦੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਭੋਜਨ ਛੱਡਣ ਦੇ ਨਾਲ ਖੁਦਾ ਖੁਸ਼ ਹੋ ਜਾਂਦਾ ਹੈ ਤੇ ਦੂਜੇ ਪਾਸੇ ਉਸੇ ਖੁਦਾ ਨੂੰ ਖੁਸ਼ ਕਰਨ ਦੇ ਲਈ ਈਦ ਉਲ ਬਕਰੀਦ ਦੇ ਉੱਪਰ ਤੁਸੀਂ ਜੀਵਾਂ ਨੂੰ ਮਾਰੀ ਜਾਂਦੇ ਹੋ। ਇਹ ਦੱਸੋ ਵੀ ਉਹ ਭੋਜਨ ਛੱਡਣ ਦੇ ਉੱਤੇ ਖੁਸ਼ ਹੁੰਦਾ ਹੈ ਜਾਂ ਉਹ ਜੀਵਾਂ ਦਾ ਘਾਤ ਕਰਨ ਉੱਤੇ ਖੁਸ਼ ਹੁੰਦਾ ਹੈ? ਕਹਿਣ ਲੱਗੇ ਆਪਾ ਦੇਖ ਅਵਰ ਨਹੀਂ ਦੇਖੈ। ਜਿਹੜਾ ਮੁਸਲਮਾਨ ਹੈ ਉਹ ਇੱਕ ਪਾਸੇ ਆਪਣੇ ਆਪ ਨੂੰ ਦੇਖਦਾ, ਆਪਣੀ ਮਰਜ਼ੀ ਨੂੰ ਦੇਖਦਾ, ਪਰ ਹੋਰਾਂ ਜੀਵਾਂ ਵੱਲ ਤੇ ਦੇਖਦਾ ਹੀ ਕੋਈ ਨਹੀਂ। ਕਾਹੇ ਕੋ ਝੱਖ ਮਾਰੇ। ਕਬੀਰ ਸਾਹਿਬ ਕਹਿੰਦੇ ਫਿਰ ਕਿਉਂ ਇਹ ਝੱਖ ਮਾਰਦਾ, ਕਿਉਂ ਇਹ ਝੂਠ ਪਖੰਡ ਕਰਦਾ? ਇੱਕ ਪਾਸੇ ਜੀਵਾਂ ਦਾ ਕਤਲ ਕਰਦਾ ਕੁਰਬਾਨੀ ਦੇ ਨਾਂ ਦੇ ਉੱਤੇ, ਦੂਜੇ ਪਾਸੇ ਰੋਟੀਆਂ ਛੱਡੀ ਬੈਠਾ ਵੀ ਮੈਂ ਰੋਜ਼ਾ ਮਨਾਉਣਾ। ਜਦੋਂ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ ਇੱਕ ਸੌ ਚਾਲੀ ਅੰਗ ਦੇ ਉੱਪਰ ਮਾਝ ਰਾਗ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਸੱਚੇ ਮੁਸਲਮਾਨ ਹੋਣ ਦਾ ਉਪਦੇਸ਼ ਦਿੰਦੇ ਆ। ਕੀ ਕਹਿੰਦੇ ਨੇ? ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ, ਸ਼ਰਮ ਸੁੰਨਤ ਸੀਲ ਰੋਜ਼ਾ ਹੋ ਹੋ ਮੁਸਲਮਾਨ। ਜੇ ਤੂੰ ਮੁਸਲਮਾਨ ਬਣਨਾ ਹੈ ਤੇ ਸੀਲ ਰੋਜ਼ਾ ਦਾ ਅਰਥ ਹੈ ਆਪਣੇ ਵਿਵਹਾਰ ਨੂੰ ਸੋਹਣਾ ਬਣਾ।
ਸ਼ਰਮ ਸੁੰਨਤ, ਕਹਿਣ ਲੱਗੇ ਸ਼ਰਮ ਨੂੰ, ਹਯਾ ਨੂੰ ਆਪਣੀ ਸੁੰਨਤ ਬਣਾ, ਇਸ ਤਰ੍ਹਾਂ ਦੇ ਨਾਲ ਤੂੰ ਆਤਮਿਕ ਤੌਰ ਉੱਤੇ ਸੱਚਾ ਮੁਸਲਮਾਨ ਬਣੇਗਾ। ਕੇਵਲ ਬਾਹਰ ਦੇ ਰੋਜ਼ਿਆਂ ਦੇ ਨਾਲ ਨਹੀਂ, ਤੂੰ ਸੀਲ ਰੋਜ਼ਾ ਰੱਖ, ਤੂੰ ਮਿੱਠਾ ਬੋਲ, ਤੂੰ ਆਪਣੇ ਸੁਭਾਅ ਨੂੰ ਸੋਹਣਾ ਬਣਾ, ਜ਼ੁਲਮ ਕਰਨਾ ਛੱਡ, ਇਹੀ ਤੇਰੇ ਲਈ ਸੱਚਾ ਰੋਜ਼ਾ ਹੈ। ਇਸ ਤਰ੍ਹਾਂ ਤੂੰ ਹੋ ਹੋ ਮੁਸਲਮਾਨ। ਇਹਦਾ ਅਰਥ ਬਣਦਾ ਹੈ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਵਰਤ ਰੱਖਣ ਨੂੰ ਪਖੰਡ ਕਿਹਾ, ਉੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਰੋਜ਼ਾ ਰੱਖਣ ਨੂੰ ਵੀ, ਭੋਜਨ ਛੱਡਣ ਨੂੰ ਵੀ ਪਖੰਡ ਕਿਹਾ। ਇਹ ਮੈਂ ਨਹੀਂ ਕਹਿ ਰਿਹਾ ਜੀ, ਤੁਹਾਨੂੰ ਅੰਕ ਨੰਬਰ ਦੱਸ ਦਿੱਤਾ ਹੈ, ਤੁਸੀਂ ਆਪ ਆਪਣੇ ਮੋਬਾਈਲਾਂ ਤੇ ਸਟੀਕਾਂ ਤੋਂ ਇਹਦੇ ਅਰਥ ਵੇਖ ਸਕਦੇ ਹੋ। ਹੁਣ ਉਸ ਤੇ ਅੱਗੇ ਗੱਲ ਅੱਗੇ ਗੱਲ ਕਰਦੇ ਆਪਾਂ ਸਿੱਖ ਰਹਿਤ ਮਰਿਆਦਾ ਦੀ, ਕਿ ਸਿੱਖ ਮਰਿਆਦ ਰਹਿਤ ਮਰਿਆਦਾ ਦੇ ਅਨੁਸਾਰ ਕੀ ਜਿਹੜਾ ਹੈ ਉਸ ਦਾ ਸਾਨੂੰ ਬਖਸ਼ਿਆ ਗਿਆ। ਜਦੋਂ ਅਸੀਂ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਅਸੀਂ ਪੜ੍ਹਦੇ ਹਾਂ ਤੇ ਰਹਿਤ ਮਰਿਆਦਾ ਦੇ ਪੰਨਾ ਨੰਬਰ ਨੌਂ ਦੇ ਉੱਪਰ ਗੁਰਦੁਆਰਾ ਸਾਹਿਬ ਵਾਲਾ ਜਿਹੜਾ ਹੈ ਉਹ ਸਿਰਲੇਖ ਹੈ। ਗੁਰਦੁਆਰਾ ਗੁਰਦੁਆਰੇ ਸਿਰਲੇਖ ਦੇ ਥੱਲੇ ਜਿਹੜਾ ਸੱਸਾ ਪੁਆਇੰਟ ਹੈ, ਵਾਹਿਗੁਰੂ ਹਾਹਾ ਪੁਆਇੰਟ ਹੈ, ਪਹਿਲਾਂ ਊੜਾ ਆੜਾ ਈੜੀ ਸੱਸਾ ਤੇ ਹਾਹਾ, ਜਿਹੜਾ ਹਾਹਾ ਪੁਆਇੰਟ ਹੈ, ਹਾਹਾ ਪੁਆਇੰਟ ਦੇ ਵਿੱਚ ਲਿਖਿਆ ਗਿਆ ਹੈ ਪੰਨਾ ਨੰਬਰ ਨੌਂ ਸਿੱਖ ਰਹਿਤ ਮਰਿਆਦਾ ਦੇ ਕਿ ਗੁਰਦੁਆਰੇ ਵਿੱਚ ਮੂਰਤੀ ਪੂਜਾ ਜਾਂ ਗੁਰਮਤ ਵਿਰੁੱਧ ਕੋਈ ਸੰਸਕਾਰ ਨਾ ਹੋਵੇ ਤੇ ਨਾ ਹੀ ਅਨਮਤ ਦਾ ਤਿਉਹਾਰ ਮਨਾਇਆ ਜਾਵੇ। ਨੋਟ ਕਰਿਓ ਜੇ, ਪੰਨਾ ਨੰਬਰ ਨੌਂ ਸਿੱਖ ਰਹਿਤ ਮਰਿਆਦਾ, ਨਾ ਹੀ ਅਨਮਤ ਦਾ ਤਿਉਹਾਰ ਮਨਾਇਆ ਜਾਵੇ। ਸਿੱਧਾ ਜਿਹਾ ਮਤਲਬ ਹੈ ਵੀ ਅਨਮਤ ਦਾ ਕੀ ਅਰਥ ਹੈ? ਹੋਰ ਮਤ, ਹੋਰ ਧਰਮ, ਉਹਨਾਂ ਦਾ ਕੋਈ ਵੀ ਤਿਉਹਾਰ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਮਨਾਇਆ ਜਾ ਸਕਦਾ। ਹੁਣ ਗੁਰਬਾਣੀ ਰੋਜ਼ੇ ਦਾ ਵਿਰੋਧ ਕਰਦੀ ਪਈ ਹੈ, ਸਿੱਖ ਰਹਿਤ ਮਰਿਆਦਾ ਕਹਿੰਦੀ ਹੈ ਗੁਰਦੁਆਰੇ ਦੇ ਵਿੱਚ ਕਿਸੇ ਹੋਰ ਅਨਮਤ ਦਾ, ਕਿਸੇ ਹੋਰ ਧਰਮ ਦਾ ਤਿਉਹਾਰ ਨਹੀਂ ਮਨਾਇਆ ਜਾ ਸਕਦਾ। ਫਿਰ ਜਿਹੜੇ ਸਾਡੇ ਵੀਰ ਭਾਈਚਾਰਕ ਸਾਂਝ ਦੇ ਨਾਮ ਦੇ ਉੱਪਰ ਮੁਸਲਮਾਨਾਂ ਦਾ ਤਿਉਹਾਰ ਜਿਹੜਾ ਰੋਜ਼ਾ ਹੈ ਉਹਨੂੰ ਗੁਰਦੁਆਰੇ ਦੇ ਵਿੱਚ ਕਿਸ ਮੂੰਹ ਨਾਲ ਮਨਾ ਰਹੇ ਨੇ ਜੀ? ਕੀ ਬਾਬਾ ਕਬੀਰ ਸਾਹਿਬ ਜਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਉਹਨਾਂ ਨੂੰ ਚੰਗੀ ਨਹੀਂ ਲੱਗਦੀ? ਜਾਂ ਕਿ ਸਿਰਫ ਉਹ ਲੋਕ ਹੀ ਭਾਈਚਾਰਕ ਸਾਂਝ ਕਾਇਮ ਰੱਖਣਾ ਚਾਹੁੰਦੇ ਨੇ? ਗੁਰੂ ਨਾਨਕ ਸਾਹਿਬ ਪਾਤਸ਼ਾਹ ਜਾਂ ਭਗਤ ਕਬੀਰ ਸਾਹਿਬ ਬਾਣੀ ਦੇ ਵਿੱਚ ਭਾਈਚਾਰਕ ਸਾਂਝ ਨੂੰ ਤੋੜਨ ਦੇ ਲਈ ਕਹਿ ਰਹੇ ਨੇ ਸਾਨੂੰ? ਜਾਂ ਸਿੱਖ ਰਹਿਤ ਮਰਿਆਦਾ ਮੁਸਲਮਾਨਾਂ ਦੀ ਵਿਰੋਧੀ ਹੈ? ਸੋਚ ਕੇ ਦੇਖੋ, ਨਹੀਂ, ਐਸਾ ਕੁਝ ਵੀ ਨਹੀਂ ਹੈ।
ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਅਸੀਂ ਗੁਰਮਤਿ ਸਿਧਾਂਤਾਂ ਨੂੰ, ਗੁਰਬਾਣੀ ਨੂੰ, ਗੁਰੂ ਕੇ ਬਚਨਾਂ ਨੂੰ ਪਰੇ ਕਰਕੇ ਜਿਸ ਗੁਰੂ ਗ੍ਰੰਥ ਸਾਹਿਬ ਦੀ ਦਰਬਾਰ ਸਾਹਿਬ ਦੇ ਅੰਦਰ ਰੋਜ਼ਾ ਤੁੜਵਾ ਖੁਲਵਾਇਆ ਜਾ ਰਿਹਾ, iftarparty ਕੀਤੀ ਜਾ ਰਹੀ ਹੈ, ਘੱਟੋ ਘੱਟ ਉਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਤਾਂ ਸੇਧ ਲੈ ਲਈਏ ਵੀ ਇਸ ਰੋਜ਼ੇ ਬਾਰੇ ਇਹ ਬਾਣੀ ਕੀ ਕਹਿੰਦੀ ਹੈ। ਪਰ ਕਿਉਂ? ਕਿਉਂਕਿ ਅਸੀਂ ਮਨਮਰਜ਼ੀ ਕਰਨੀ ਹੈ, ਅਸੀਂ ਬਾਣੀ ਦੇ ਨੇੜੇ ਨਹੀਂ ਜਾਣਾ, ਸਾਡੇ ਲਈ ਰਹਿਤ ਮਰਿਆਦਾ ਕੁਛ ਵੀ ਨਹੀਂ ਹੈ, ਸਾਡੇ ਲਈ ਵੋਟਾਂ ਜ਼ਰੂਰੀ ਨੇ, ਸਾਡੇ ਲਈ ਕੇਵਲ ਦੁਨੀਆ ਦੀ ਸ਼ੋਭਾ ਜ਼ਰੂਰੀ ਹੈ। ਜਿਹੜਾ ਕਲਿਆਣ ਪਿੰਡ ਦੇ ਵਿੱਚ ਰੋਜ਼ਾ ਮਨਾਇਆ ਗਿਆ, ਅਸਲ ਦੇ ਵਿੱਚ ਉਹ ਮਾਨ ਦਲ ਦੇ ਪਾਰਟੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ, ਉਹਦੇ ਆਗੂਆਂ ਦੇ ਵੱਲੋਂ, ਜ਼ਿਲ੍ਹਾ ਪ੍ਰਧਾਨ ਦੇ ਵੱਲੋਂ ਅੱਗੇ ਲੱਗ ਕੇ ਮਨਾਇਆ ਗਿਆ। ਮਾਨ ਦਲ ਦੇ ਮਲੇਰਕੋਟਲੇ ਜ਼ਿਲ੍ਹੇ ਦਾ ਪ੍ਰਧਾਨ ਹੈ ਹਰਦੇਵ ਸਿੰਘ ਪੱਪੂ ਕੋਟ ਕਲਿਆਣ, ਹਰਦੇਵ ਸਿੰਘ ਪੱਪੂ ਕਲਿਆਣ, ਤੇ ਕਲਿਆਣ ਪਿੰਡ ਦੇ ਵਿੱਚ ਹੀ ਇਹ ਮਨਾਇਆ ਗਿਆ ਰੋਜ਼ਾ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਸਭ ਤੋਂ ਅੱਗੇ ਜਿਹੜਾ ਹੈ ਉਹ ਹਰਦੇਵ ਸਿੰਘ ਪੱਪੂ ਦਿਖਾਈ ਦੇ ਰਿਹਾ। ਦਰਸ਼ਕੋ, ਮੇਰੀ ਉਹਦੇ ਨਾਲ ਗੱਲਬਾਤ ਵੀ ਹੋਈ ਹਰਦੇਵ ਸਿੰਘ ਪੱਪੂ ਦੇ ਨਾਲ। ਇਸ ਵੀਡੀਓ ਦੇ ਅੰਤ ਦੇ ਵਿੱਚ ਤੁਹਾਨੂੰ ਉਹ ਆਪਾਂ ਵੀਡੀਓ ਕਾਲ ਵੀ ਸੁਣਾ ਦਿਆਂਗੇ। ਮੈਂ ਉਹਨੂੰ ਇੱਕ ਗੱਲ ਕਹੀ ਵੀ ਜੇ ਅੱਜ ਮੁਸਲਮਾਨਾਂ ਅਸੀਂ ਭਾਈਚਾਰਕ ਸਾਂਝ ਕਾਇਮ ਕਰਨੀ ਹੈ ਤੇ ਉਹਦੇ ਲਈ ਅਸੀਂ ਇਹ ਕਰ ਰਹੇ ਹਾਂ ਵੀ ਮੁਸਲਮਾਨਾਂ ਦਾ ਰੋਜ਼ਾ ਜਿਹਦੀ ਕਿ ਗੁਰਮਤਿ ਵਿਰੋਧਤਾ ਕਰਦੀ ਹੈ, ਅਸੀਂ ਦਰਬਾਰ ਸਾਹਿਬ ਦੇ ਅੰਦਰ ਮਨਾਉਣੇ ਆ। ਕੱਲ ਨੂੰ ਸਾਨੂੰ ਹਿੰਦੂ ਵੀਰ ਕਹਿਣ ਵੀ ਅਸੀਂ ਆਪਣਾ ਜਿਹੜਾ ਵਰਤ ਹੈ ਉਹ ਵਰਤ ਨੂੰ ਵੀ ਅਸੀਂ ਦਰਬਾਰ ਸਾਹਿਬ ਦੇ ਅੰਦਰ ਤੁੜਵਾਉਣਾ ਹੈ, ਕੀ ਫਿਰ ਅਸੀਂ ਹਿੰਦੂ ਵੀਰਾਂ ਦਾ ਵਰਤ ਹੈ ਜਿਹੜਾ ਉਹ ਦਰਬਾਰ ਸਾਹਿਬ ਦੇ ਅੰਦਰ ਮਨਾਉਣ ਦੀ ਆਗਿਆ ਦੇ ਦਿਆਂਗੇ? ਤੇ ਉਸ ਬੇਸ਼ਰਮ ਬੰਦੇ ਦਾ ਜਵਾਬ ਪਤਾ ਕੀ ਸੀ? ਮੈਂ ਬੇਸ਼ਰਮ ਕਹਾਂਗਾ ਉਹਨੂੰ, ਬੇਸ਼ਰਮ ਇਸ ਕਰਕੇ ਕਹਿ ਰਿਹਾ ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਕੋਰਾ ਹੈ, ਆਪਣੇ ਆਪ ਨੂੰ ਸਿੱਖਾਂ ਦਾ ਆਗੂ ਅਖਵਾਉਂਦਾ ਹੈ, ਪੰਥਕ ਆਪਣੇ ਆਪ ਨੂੰ ਪੰਥਕ ਪਾਰਟੀ ਕਹਾਉਣ ਦਾ ਕਹਾਉਣ ਵਾਲੀ ਪਾਰਟੀ ਦਾ ਇੱਕ ਲੀਡਰ ਅਖਵਾਉਂਦਾ ਹੈ, ਪਰ ਨਾ ਉਹਨੂੰ ਰਹਿਤ ਮਰਿਆਦਾ ਦਾ ਪਤਾ ਹੈ, ਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸਿਧਾਂਤ ਦਾ ਪਤਾ ਹੈ। ਕੇਵਲ ਵੋਟਾਂ ਦਿਖਦੀਆਂ ਨੇ ਵੀ ਮੁਸਲਮਾਨਾਂ ਦੀਆਂ ਵੋਟਾਂ ਲੈਣੀਆਂ ਨੇ ਅਸੀਂ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ। ਦਰਸ਼ਕੋ, ਸੋਚਣ ਵਾਲੀ ਗੱਲ ਇਹ ਹੈ ਕਿ ਭਾਈਚਾਰਕ ਸਾਂਝ ਦੀ ਲੋੜ ਇਕੱਲੇ ਕੇਵਲ ਸਿੱਖਾਂ ਨੂੰ ਹੈ। ਅਸੀਂ ਆਪਣੀ ਗੁਰਬਾਣੀ ਦੇ ਸਿਧਾਂਤ ਨੂੰ, ਆਪਣੀ ਮਰਿਆਦਾ ਨੂੰ ਛਿੱਕੇ ਟੰਗ ਕੇ ਅਸੀਂ ਕਿਹੜੇ ਭਾਈਚਾਰਕ ਸਾਂਝ ਨੂੰ ਨਿਭਾਉਣ ਦੀਆਂ ਗੱਲਾਂ ਕਰਦੇ ਹਾਂ? ਆਖੇ ਤੁਸੀਂ ਦੇਖੋ, ਕੱਲ ਨੂੰ ਹਿੰਦੂ ਵੀਰ ਕਹਿਣਗੇ ਵੀ ਅਸੀਂ ਜੀ ਤੁਹਾਡੇ ਗੁਰਦੁਆਰਾ ਸਾਹਿਬ ਆਰਤੀ ਕਰਨੀ ਚਾਹੁੰਦੇ ਹਾਂ, ਦੀਵੇ ਚਲਾਉਣਾ ਚਾਹੁੰਦੇ ਆ। ਅੱਜ ਹਿੰਦੂਆਂ ਦਾ, ਅੱਜ ਮੁਸਲਮਾਨਾਂ ਦਾ ਜਿਹੜਾ ਰੋਜ਼ੇ ਆ ਗਏ, ਅਸੀਂ ਰੋਜ਼ੇ ਖੁਲਵਾ ਦਿੱਤੇ। ਕੱਲ ਨੂੰ ਜਿਹੜੇ ਹਿੰਦੂ ਵੀਰ ਨੇ ਉਹਨਾਂ ਨੂੰ ਵੀ ਬੁਲਾ ਲਓ ਫਿਰ ਗੁਰਦੁਆਰੇ, ਔਰ ਉਹਨਾਂ ਨੂੰ ਵੀ ਕਹੋ ਕ੍ਰਿਸ਼ਨ ਅਸ਼ਟਮੀ ਦੇ ਉੱਪਰ ਤੁਸੀਂ ਕ੍ਰਿਸ਼ਨ ਜੀ ਦੀ ਮੂਰਤੀ ਦਰਬਾਰ ਸਾਹਿਬ ਦੇ ਵਿੱਚ ਲਾ ਕੇ ਤੁਸੀਂ ਕ੍ਰਿਸ਼ਨ ਜੀ ਦੀ ਪੂਜਾ ਕਰ ਲਓ ਇੱਥੇ, ਸਾਡੀ ਇਹਦੇ ਨਾਲ ਸਾਡੀ ਭਾਈਚਾਰਕ ਸਾਂਝ ਕਾਇਮ ਰਹੇਗੀ। ਤੁਸੀਂ ਪਰਸੋਂ ਈਸਾਈਆਂ ਨੂੰ ਬੁਲਾ ਲਓ, ਉਹਨਾਂ ਦਾ ਵੀ ਇੱਕ ਹਾਲੇਲੂਇਆ ਕਰਵਾ ਲਓ ਉੱਥੇ, ਉਹਨਾਂ ਦਾ ਵੀ ਭਾਈਚਾਰਕ ਸਾਂਝ ਕਾਇਮ ਕਰ ਲਓ। ਕਿਉਂਕਿ ਸਾਨੂੰ ਗੁਰੂ ਸਿਧਾਂਤ ਦੇ ਨਾਲੋਂ ਸਾਨੂੰ ਭਾਈਚਾਰਕ ਸਾਂਝ ਬੜੀ ਚੰਗੀ ਲੱਗਦੀ ਹੈ। ਔਰ ਭਾਈਚਾਰਕ ਸਾਂਝ ਦੇ ਪਿੱਛੇ ਵੀ ਮਕਸਦ ਕੀ ਹੈ? ਵੋਟਾਂ ਲੈਣੀਆਂ, ਆਪਣੀ ਵਾਹ ਵਾਹ ਕਰਵਾਉਣੀ। ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਭਾਈਚਾਰਕ ਸਾਂਝ ਨਹੀਂ ਚਾਹੀਦੀ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਇੱਕ ਸਿਧਾਂਤ ਦਿੱਤਾ ਸੀ, ਤੁਮ ਕੋ ਤੁਮਾਰਾ ਖੂਬ ਹਮ ਕੋ ਹਮਾਰਾ ਖੂਬ। ਅਸੀਂ ਕਦੇ ਵੀ ਇਸ ਗੱਲ ਦੀ ਇੱਛਾ ਨਹੀਂ ਰੱਖਦੇ ਵੀ ਅਸੀਂ ਆਪਣੀ ਆਸਾ ਕੀ ਵਾਰ ਦਾ ਕੀਰਤਨ ਅਸੀਂ ਮਸਜਿਦ ਵਿੱਚ ਕਰਨਾ ਹੈ। ਅਸੀਂ ਕਦੇ ਵੀ ਇਸ ਗੱਲ ਦੀ ਇੱਛਾ ਨਹੀਂ ਰੱਖਦੇ ਵੀ ਅਸੀਂ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਅਸੀਂ ਮੰਦਿਰ 'ਚ ਜਾ ਕੇ ਪੜ੍ਹਨਾ ਹੈ। ਨਹੀਂ, ਮੰਦਿਰ ਦੀ ਆਪਣੀ ਮਰਿਆਦਾ ਹੈ। ਜੇ ਅਸੀਂ ਮੰਦਿਰ ਜਾਵਾਂਗੇ ਅਸੀਂ ਉਸ ਮਰਿਆਦਾ ਨੂੰ ਮੰਨਾਂਗੇ, ਜੇ ਅਸੀਂ ਉਸ ਮਰਿਆਦਾ ਨੂੰ ਨਹੀਂ ਮੰਨ ਸਕਦੇ ਅਸੀਂ ਮੰਦਿਰ ਨਹੀਂ ਜਾ ਜਾਣਾ। ਅਸੀਂ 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 ਨਹੀਂ ਆਸ ਰੱਖਦੇ ਵੀ ਮਸਜਿਦ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਪੜ੍ਹਿਆ ਜਾਵੇ। ਸਾਨੂੰ ਪਤਾ ਹੈ ਮੁਸਲਮਾਨ ਮਸਜਿਦ ਮੁਸਲਮਾਨਾਂ ਦੇ ਧਰਮ ਦੇ ਪ੍ਰਚਾਰ ਲਈ ਹੈ, ਮਸਜਿਦ ਵਿੱਚ ਮੁਸਲਮਾਨਾਂ ਦੀ ਮਰਿਆਦਾ ਹੀ ਚੱਲਣੀ ਚਾਹੀਦੀ ਹੈ। ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਮਸਜਿਦ ਵਿੱਚ ਮੁਸਲਮਾਨੀ ਮਰਿਆਦਾ ਚੱਲੇ, ਮੰਦਿਰ ਦੇ ਵਿੱਚ ਹਿੰਦੂ ਮਰਿਆਦਾ ਚੱਲੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖ ਮਰਿਆਦਾ ਕਾਇਮ ਰਹੇ। ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਇਹ ਇਹ ਸਿਧਾਂਤ ਹੈ ਸਾਡਾ। ਇਸ ਕਰਕੇ ਇਹ ਇਹ ਗੱਲਾਂ ਅੱਜ ਛੋਟੀਆਂ ਲੱਗਦੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਭਾਰੀ ਪੈ ਜਾਣਗੀਆਂ ਸਾਡੇ ਉੱਪਰ। ਅੱਛਾ, ਇੱਕ ਗੱਲ ਹੋਰ ਵੀ ਹੈ, ਖਾਸ ਕਰ ਜਿਹੜੇ ਭਾਜਪਾ ਵਿਰੋਧੀ ਪਾਰਟੀਆਂ ਨੇ ਉਹ ਮੁਸਲਮਾਨਾਂ ਨੂੰ ਖੁਸ਼ ਕਰਕੇ ਉਹਨਾਂ ਦੀ ਵੋਟ ਲੈਣ ਦੇ ਲਈ ਉਹ ਕਈ ਵਾਰ ਸੱਚਾਈ ਤੋਂ ਮੂੰਹ ਮੋੜ ਲੈਂਦੀਆਂ, ਔਰ ਇਹੀ ਹਾਲ ਇੱਥੇ ਹੋ ਰਿਹਾ ਹੈ maanDal ਦੀ ਪਾਰਟੀ ਦਾ, ਇਹੀ ਕਰ ਰਹੇ ਆ। ਸਾਨੂੰ ਭਾਜਪਾ ਨਹੀਂ ਚੰਗੀ ਲੱਗਦੀ, ਸਾਨੂੰ ਆਰਐਸਐਸ ਨਹੀਂ ਚੰਗੀ ਲੱਗਦੀ, ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਹਿੰਦੂਆਂ ਦੇ ਵਿਰੋਧੀ ਹੋ ਜਾਈਏ।
ਕੱਟੜਤਾ ਸਾਨੂੰ ਵੀ ਚੰਗੀ ਨਹੀਂ ਹੈ ਲੱਗਦੀ ਬਿਲਕੁਲ, ਪਰ ਅਸੀਂ ਸਿਰਫ ਕਈ ਕਦੇ ਇਦਾਂ ਤੇ ਨਹੀਂ ਹੈ ਦਰਸ਼ਕੋ ਕਿ ਅਸੀਂ ਕੇਵਲ ਹਿੰਦੂਆਂ ਨੂੰ ਚਿੜਾਉਣ ਦੇ ਲਈ ਅਸੀਂ ਮੁਸਲਮਾਨਾਂ ਦੇ ਨੇੜੇ ਜਾ ਰਹੇ ਹਾਂ ਗੁਰੂ ਸਿਧਾਂਤ ਨੂੰ ਤੋੜ ਕੇ। ਅਸੀਂ ਇਸ ਕਰਕੇ ਮੁਸਲਮਾਨਾਂ ਦੇ ਹੱਕ ਵਿੱਚ ਬੋਲ ਰਹੇ ਹਾਂ ਕਿਉਂਕਿ ਸਾਨੂੰ ਹਿੰਦੂ ਨਹੀਂ ਚੰਗੇ ਲੱਗਦੇ। ਕਦੇ ਐਸਾ ਤੇ ਨਹੀਂ ਹੈ, ਔਰ ਮੈਨੂੰ ਲੱਗਦਾ ਵੀ ਐਸਾ ਹੀ ਹੈ, ਐਸਾ ਹੀ ਹੈ, ਐਸਾ ਨਹੀਂ ਹੈ। ਹਿੰਦੂਆਂ ਵੀਰਾਂ ਦੇ ਵਿੱਚ ਪੰਜ ਪਰਸੈਂਟ ਲੋਕਾਂ ਕੱਟੜਤਾ ਹੋ ਸਕਦੀ ਹੈ, ਦਸ ਚ ਹੋ ਸਕਦੀ ਹੈ, ਪਰ ਨੱਬੇ ਪਰਸੈਂਟ ਉਹ ਨੇ ਜਿਹੜੇ ਸਿੱਖਾਂ ਨੂੰ ਪਿਆਰ ਕਰਦੇ ਨੇ, ਜਿਹੜੇ ਗੁਰਦੁਆਰਿਆਂ ਵਿੱਚ ਸ਼ਰਧਾ ਦੇ ਨਾਲ ਆਉਂਦੇ ਨੇ, ਜਿਹੜੇ ਗੁਰਦੁਆਰਿਆਂ ਦੇ ਲੰਗਰਾਂ ਵਿੱਚ ਰਾਸ਼ਨ ਸਿੱਧਾ ਵੀ ਦਿੰਦੇ ਨੇ। ਬਹੁਤ ਸਾਰੇ ਤੀਹ ਤੋਂ ਪੈਂਤੀ ਪਰਸੈਂਟ ਹਿੰਦੂਆਂ ਦੇ, ਹਿੰਦੂ ਜਿਹੜੇ ਵੀਰ ਨੇ, ਉਹਨਾਂ ਦੇ ਬੱਚਿਆਂ ਦੇ ਵਿਆਹ, ਉਹਨਾਂ ਦੇ ਬਜ਼ੁਰਗਾਂ ਦੇ ਜਿਹੜੀਆਂ ਅੰਤਮ ਅਰਦਾਸਾਂ ਨੇ, ਉਹ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਹੁੰਦੀਆਂ ਨੇ। ਤੁਸੀਂ ਪੰਜਾਬ ਤੋਂ ਬਾਹਰ ਜਾ ਕੇ ਨਜ਼ਰ ਤਾਂ ਮਾਰੋ, ਪੰਜਾਬ ਤੋਂ ਬਾਹਰ ਤੀਹ ਪਰਸੈਂਟ ਹਿੰਦੂਆਂ ਦੇ ਬੱਚਿਆਂ ਦੇ ਜਨਮ ਦਿਨ, ਬੱਚਿਆਂ ਦੇ ਵਿਆਹ ਦੇ ਆਨੰਦ ਕਾਰਜ ਔਰ ਬਜ਼ੁਰਗਾਂ ਦੇ ਜਾਂ ਅੰਤਮ ਅਰਦਾਸਾਂ ਹੁੰਦੀਆਂ ਨੇ ਜਿਹੜੀਆਂ, ਉਹ ਗੁਰਦੁਆਰਿਆਂ ਵਿੱਚ ਹੁੰਦੀਆਂ ਨੇ। ਕਿੰਨੇ ਮੁਸਲਮਾਨ ਨੇ ਜੀ ਜਿਨ੍ਹਾਂ ਨੇ ਆਪਣੇ ਤਿਉਹਾਰ ਨੇ ਜਿਹੜੇ ਉਹ ਗੁਰਦੁਆਰਿਆਂ ਵਿੱਚ ਮਨਾਉਂਦੇ ਨੇ? ਇੱਕ ਵੀ ਨਹੀਂ ਮਿਲੇਗਾ ਤੁਹਾਨੂੰ। ਪਰ ਅਸੀਂ ਕੱਟੜਤਾ, ਸਾਡੇ ਕੱਟੜਤਾ ਸਾਡੇ ਮਨ ਵਿੱਚ ਹੈ, ਨਫ਼ਰਤ ਸਾਡੇ ਮਨ ਵਿੱਚ ਹੈ, ਮੈਨੂੰ ਇੰਜ ਲੱਗਦਾ ਹੁੰਦਾ ਕਈ ਵਾਰ। ਇਸ ਕਰਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਗੁਰਦੁਆਰੇ ਵਿੱਚ ਗੁਰਦੁਆਰੇ ਦੀ ਮਰਿਆਦਾ ਕਾਇਮ ਰਹੇ, ਮੰਦਰ ਵਿੱਚ ਮੰਦਰ ਦਾ ਕਾਨੂੰਨ ਲਾਗੂ ਹੋਵੇ ਤੇ ਮਸਜਿਦ ਦੇ ਵਿੱਚ ਮੁਸਲਮਾਨਾਂ ਦੀ ਜਿਹੜੀ ਮਰਿਆਦਾ ਹੈ, ਉਹਨਾਂ ਦੀ ਜੋ ਬਣਾਈ ਗਈ ਹੈ ਸ਼ਰ੍ਹਾ ਹੈ, ਉਹ ਕਾਇਮ ਰਹਿਣੀ ਚਾਹੀਦੀ ਹੈ। ਤੂੰ ਆਪਣੇ ਨੂੰ ਮੰਨ, ਮੈਂ ਆਪਣੇ ਨੂੰ ਮੰਨਦਾ ਹਾਂ, ਸਾਡਾ ਰੱਬ ਸਾਰਿਆਂ ਦਾ ਇੱਕੋ ਹੈ। ਤੂੰ ਰਾਮ ਕਹਿ ਦਿੰਦਾ, ਖੁਦਾ ਕਹਿ ਦਿੰਦਾ, ਅਸੀਂ ਵਾਹਿਗੁਰੂ ਕਹਿ ਦਿੰਦੇ ਹਾਂ। ਇਸ ਕਰਕੇ ਬੇਨਤੀ ਹੈ, ਜੇਕਰ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਨਹੀਂ ਰਹਿ ਸਕਦੇ, ਅਸੀਂ ਦੂਜਿਆਂ ਧਰਮ ਦੀ ਰੱਖਿਆ ਕਿਵੇਂ ਕਰਾਂਗੇ? ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਹਿੰਦੂਆਂ ਨਾਲ ਇੰਨਾ ਪਿਆਰ ਕਰਦੇ ਨੇ ਕਿ ਹਿੰਦੂਆਂ ਲਈ ਆਪਣਾ ਸੀਸ ਵਾਰ ਦਿੰਦੇ ਨੇ, ਪਰ ਹਿੰਦੂਆਂ ਨੂੰ ਖੁਸ਼ ਕਰਨ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਟੱਲੀਆਂ ਤੇ ਨਹੀਂ ਵਜਾਈਆਂ, ਆਰਤੀਆਂ ਤੇ ਨਹੀਂ ਕੀਤੀਆਂ। ਹਿੰਦੂਆਂ ਨੂੰ ਖੁਸ਼ ਕਰਨ ਦੇ ਲਈ ਗੁਰੂ ਸਾਹਿਬਾਨਾਂ ਨੇ ਮੂਰਤੀਆਂ ਤਾਂ ਨਹੀਂ ਪੂਜੀਆਂ, ਇਹਨਾਂ ਦਾ ਕੁਛ ਨਹੀਂ ਕੀਤਾ। ਸਿੱਖੀ ਸਿਧਾਂਤ ਨੂੰ ਪਰਪੱਕਤਾ ਨਾਲ ਪ੍ਰਚਾਰਦਿਆਂ ਹੋਇਆਂ ਸਭ ਨਾਲ ਪਿਆਰ ਕੀਤਾ ਔਰ ਗੁਰੂ ਸਾਹਿਬਾਨਾਂ ਵਾਲਾ ਤਰੀਕਾ ਜਿਹੜਾ ਹੈ ਉਹ ਵੀ ਅਸੀਂ ਅਪਣਾਈਏ, ਨਾ ਕਿ ਆਪਣੀ ਵੋਟ ਬੈਂਕ ਦੇ ਲਈ, ਆਪਣੀ ਨਿੱਜੀ ਸ਼ੋਭਾ ਵਡਿਆਈ ਦੇ ਲਈ ਗੁਰੂ ਸਿਧਾਂਤਾਂ ਨੂੰ ਛਿੱਕੇ ਟੰਗੀਏ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।